ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਨੇ ਪੈਰਿਸ 올림픽 'ਚ ਭਾਰਤ ਦੀ ਅਗਵਾਈ ਕਰਨ ਵਾਲੇ ਆਪਣੇ ਵਿਦਿਆਰਥੀਆਂ ਨੂੰ 2.5 ਕਰੋੜ ਰੁਪਏ ਦੇ ਨਗਦ ਨਾਮ ਦੇ ਕੇ ਸਨਮਾਨਿਤ ਕੀਤਾ। ਉੱਥੇ ਹੀ ਮਸ਼ਹੂਰ ਸਟਾਰ ਪਹਿਲਵਾਨ ਵਿਨੇਸ਼ ਫੁਗਾਟ ਨੂੰ ਇੱਕ ਵਿਸ਼ਵ ਚੈਂਪੀਅਨ ਖਿਡਾਰੀ ਵਜੋਂ ਸਨਮਾਨਿਤ ਕੀਤਾ ਗਿਆ ਹੈ। ਯੂਨੀਵਰਸਿਟੀ ਦੇ ਚਾਂਸਲਰ ਅਤੇ ਰਾਜ ਸਭਾ ਮੈਂਬਰ ਡਾਕਟਰ ਅਸ਼ੋਕ ਕੁਮਾਰ ਮਿੱਤਲ ਨੇ ਵਿਨੇਸ਼ ਫੁਗਾਟ ਨੂੰ ਬਲਾਲੀ ਕੀ ਜਵਾਲਾਦਾਨ ਨਵਾਂ ਨਾਮ ਦਿੱਤਾ। ਇਸ ਯੂਨੀਵਰਸਿਟੀ ਚ ਕਰਵਾਏ ਗਏ ਖਾਸ ਪ੍ਰੋਗਰਾਮ 'ਚ ਮਸ਼ਹੂਰ ਪਹਿਲਵਾਨ ਵਿਨੇਸ਼ ਫੁਗਾੜ ਅਤੇ ਭਾਰਤੀ ਹਾਕੀ ਟੀਮ ਦੇ ਕਪਤਾਨ ਹਰਮਨਪ੍ਰੀਤ ਸਿੰਘ ਸਣੇ 14 올ੰਪੀਆਨਾ ਦਾ ਸਵਾਗਤ ਕੀਤਾ ਗਿਆ। ਉੱਥੇ ਹੀ ਵਿਨੇਸ਼ ਨੂੰ 25 ਲੱਖ ਰੁਪਏ ਦੇ ਇਨਾਮ ਨਾਲ ਸਨਮਾਨਿਤ ਕੀਤਾ ਗਿਆ। ਇਸ ਮੌਕੇ ਕਈ ਰੰਗਾਰੰਗ ਪ੍ਰੋਗਰਾਮਾਂ ਸਣੇ ਕਈ ਖੇਡਾਂ ਵੀ ਕਰਵਾਈਆਂ ਗਈਆਂ। ਬਿਊਰੋ ਰਿਪੋਰਟ ਐਸ ਐਮ ਜ਼ेड ਨਿਊਜ਼ ਫਰੀ ਭਲੀ ਬਣੀ 20 ਨਰ ਅਥਲੈਟਿਕ ਇਵੈਂਟਸ ਲਈ ਹੋਪੀ ਕਰਾ ਜੂ। ਸਰ ਬਹੁਤ ਚੰਗਾ ਫੰਕਸ਼ਨ ਰਿਹਾ। ਕਿੰਨਾ ਸਾਨੂੰ ਪਿਆਰ। ਕਿੰਨਾ ਸਾਨੂੰ ਪਿਆਰ ਮਿਲਿਆ ਹੈ ਤੇ ਅਗਲੇ ਟੂਰਨਾਮੈਂਟ ਵਾਸਤੇ ਅਸੀਂ ਅੱਗੇ ਪੂਰਾ ਸਾਥ ਦੇਵਾਂਗੇ। ਉਹ ਜੀ ਖੁੱਲੋ ਇਹ ਤਾਂ ਮੁੰਨਾ ਅੰਦਿਨਾਲੋ ਫਰਕੇ ਰਣ। ਸਾਜੀ ਹਾਂਜੀ ਪਾਜੀ। ਤੇ ਮੁੰਨਾ ਆ ਕੇ ਗੱਗੀ। ਪਾਜੀ ਪਾਜੀ ਰਹਿਤ। ਪਾਜੀ ਰਹਿਤ। ਅੱਜ ਜਿੰਨੇ ਵੀ 올ਿਮਪਿਕ ਸਟੇਟ थे ਲਵ ਯੂਨੀਵਰਸਿਟੀ ਮੈਂ ਹੁਣ ਦਾ ਸਵਾਗਤ ਕੀਤਾ ਗਿਆ। पुरस्कार दिया गया पहले तो कैसा लग रहा है आ, बहुत खुशी हो रही है क्योंकि जब भी हम खेल के आते हैं ओलंपिक तो या या एशियन गेम ओलम्पिकेम गेम तो हमारी आ, बहुत अच्छे से यहाँ पे करते हैं और इस आज तो बहुत ज्यादा मजा आया बस में बैठा के ऊपर हमें वो ओपन बस में रोड शो करवाया लवली में तो बहुत खुशी की बात है बहुत प्यार दिया आगे भी जैसे कॉमनवेल्थ गेम शुरू होने वाली है एशियन गेम है तो लग रहा है कि अगली बार जो

अभी क्यूँकी बहुत अच्छा नेचर है हाँ। बहुत तो स्ट्रॉन्गर है और बहुत, अच्छा बहुत, अच्छा बहुत, बहुत चीजें को भी मिली है और बहुत हमने शेयर की है, है बातें इन्होंने जो सन्यास लेने का फैसला किया था वो वापस होगा बिल्कुल भी हम यही होप करते है कि वापस ले क्योंकि बहुत अच्छी एथलीट है और हम यही चाहते हैं वो कंटिन्यू करे इंडिया के लिए मेडल लेके आएगी लेकिन आज खुशी जरूर मिले लेकिन बात कम करते नजर आए नहीं होगा नहीं आई थिंक बात तो कह रहे थे लेकिन हॉकी का मैच भी लगाया था तो बल्कि अच्छा था मजा आया था उनके साथ क्या लग रहा है की अगली बार विनेश नजर आएंगे रिंग में बिल्कुल आएंगे